ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ sunnydhillon, ਹਲਕਾ gidderbaha ਤੋਂ। ਮੈਂ ਅੱਜ ਜਦੋਂ ਸਵੇਰੇ ਸਵੇਰੇ ਉੱਠਿਆ ਤਾਂ ਸਾਡਾ gidderbaha ਦਾ ਜਿਹੜਾ ਐਮਐਲਏ ਆ ਗੱਪੀ rajawarring, ਇਹ ਸਵੇਰੇ ਸਵੇਰੇ ਰੋਈ ਜਾਂਦਾ ਸੀ ਫੋਨ ਤੇ ਲਾਈਵ ਹੋ ਕੇ, ਹਾਏ ਕਿਸਾਨਾਂ ਨੇ ਮੇਰੀ ਘਰ ਵਾਲੀ ਰੋਕ ਲਈ, ਹਾਏ ਕਿਸਾਨਾਂ ਨੇ ਮੇਰੀ ਘਰ ਵਾਲੀ ਨੂੰ ਆਹ ਸਵਾਲ ਪੁੱਛ ਲਿਆ, ਹਾਏ ਐ ਕਿਉਂ ਕਰਤਾ, ਹਾਏ ਉਹ ਕਿਉਂ ਕਰਤਾ, ਹਾਏ ਪੰਜਾਬ ਦਾ ਸੱਭਿਆਚਾਰ ਕਿੱਧਰ ਨੂੰ ਜਾ ਰਿਹਾ ਹੈ, ਲੇਡੀਜ਼ ਔਰਤਾਂ ਦੀ ਇੱਜ਼ਤ ਕਿੱਧਰ ਜਾਈ ਜਾਂਦੀ ਹੈ। ਤੇ ਦੋ ਮਹੀਨੇ ਪਹਿਲਾਂ ਜਦੋਂ ਜਨਾਬ ਸਟੇਜ ਤੇ ਚੜ੍ਹ ਕੇ ਬੀਬੀ ਹਰਸਿਮਰਤ ਬਾਰੇ ਅਬਾ ਤਬਾ ਬੋਲਦਾ ਸੀ, ਉਹ ਕਿਸੇ ਦੀ ਧੀ ਭੈਣ ਨਹੀਂ ਸੀ? ਉਦੋਂ ਪੰਜਾਬ ਦਾ ਸੱਭਿਆਚਾਰ ਛੁੱਟੀ ਗਿਆ ਵੈਸੇ? ਔਰਤਾਂ ਦੀ ਇੱਜ਼ਤ ਕਿੱਥੇ ਸੀ ਉਦੋਂ? ਆਪਦੀ ਪੀੜ੍ਹੀ ਥੱਲੇ ਸੋਟਾ ਮਾਰਿਆ ਕਰ ਗੱਪੀਆ। ਅੱਛਾ, ਮੈਂ ਇੱਕ ਸਾਰੀ ਵੀਡੀਓ ਸੁਣੀ ਹੈ ਇਹ ਕਿਸਾਨਾਂ ਵਾਲੀ। ਉਹ ਕਿਸਾਨ ਪ੍ਰਧਾਨ ਨੇ ਸਿਰਫ, ਜਥੇਬੰਦੀ ਨੇ ਸਿਰਫ ਤੇਰੀ ਘਰ ਵਾਲੀ ਨੂੰ ਦੋ ਸਵਾਲ ਕੀਤੇ ਸੀ, ਕੋਈ ਚੰਗਾ ਮਾੜਾ ਨਹੀਂ ਕਿਹਾ। ਮੈਂ ਪੂਰੀ ਧਿਆਨ ਨਾਲ ਉਹ ਦੋ ਤਿੰਨ ਵਾਰ ਵੀਡੀਓ ਸੁਣੀ ਆ ਤੇ ਤੈਨੂੰ ਜਵਾਬ ਦੇਣੇ ਪੈਣੇ ਗੱਪੀਆ। ਕਿੰਨਾ ਕੁ ਚਿਰ ਭੱਜੇਗਾ ਲੋਕਾਂ ਤੋਂ? ਜਿਹੜੇ ਜਿਹੜੇ ਤੂੰ ਗੱਪ ਮਾਰਦਾ ਹੈ, ਤਿੰਨ ਚਾਰ ਹਜ਼ਾਰ ਗੱਪ ਦਿਨ ਦਾ ਮਾਰ ਕੇ ਫੇਰ ਸੌਣਾ, ਇਹ ਤੈਨੂੰ ਜੋ ਲੋਕਾਂ ਦੇ ਸਵਾਲਾਂ ਦਾ ਜਵਾਬ ਤੈਨੂੰ ਦੇਣਾ ਪੈਣਾ। ਤੇ ਤੇਰੀ ਘਰ ਵਾਲੀ ਕਾਂਗਰਸ ਦੀ ਮੈਂਬਰ ਆ, ਇੱਕ ਵਿਧਾਇਕ ਦੀ ਘਰ ਵਾਲੀ ਆ, ਕੰਪੇਨ ਸਾਰੀ ਕਾਂਗਰਸ ਦੀ ਉਹ ਚਲਾਉਂਦੀ ਆ, ਤੈਨੂੰ ਜਵਾਬ ਦੇਣਾ ਪੈਣਾ। ਅੱਛਾ, ਨੰਬਰ ਦੋ, ਜਿੱਦੇ ਸਾਡੀ ਸਰਕਾਰ ਬਣ ਗਈ, ਉਧਰ ਸਰਦਾਰ ਬਾਦਲ, ਸੁਖਬੀਰ ਸਿੰਘ ਬਾਦਲ ਸਹੁੰ ਚੱਕਣਗੇ ਤੇ ਇੱਧਰ gidderbaha ਹਲਕੇ ਤੇ ਮੈਂ ਫਰੀਦਕੋਟ ਹਲਕੇ ਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਤੂੰ ਫਰੀਦਕੋਟ ਦਾ ਕਰਨ ਕਟਾਰੀਆ ਪਰਿਵਾਰ ਪੈਸਿਆਂ ਪਿੱਛੇ ਦੋ ਕਰੋੜ ਬਾਈ ਲੱਖ ਪਿੱਛੇ ਉਹ ਪਰਿਵਾਰ ਦਾ ਤੂੰ ਜੀਆ ਜੰਤ ਮੁਕਾਤਾ, ਉਹਨਾਂ ਦਾ ਖੂਨ ਕਰਤਾ ਤੂੰ ਤੇ ਤੇਰੇ ਸਾਲੇ ਡੰਪੀ ਵਿਨਾਇਕ ਨੇ। ਤੁਹਾਨੂੰ ਦੋਵਾਂ ਨੂੰ, ਰਾਜੇ ਵੜਿੰਗ ਤੇ ਤੇਰੇ ਸਾਲੇ ਡੰਪੀ ਵਿਨਾਇਕ ਨੂੰ ਧੌਣੋਂ ਫੜ ਕੇ ਫਰੀਦਕੋਟ ਥਾਣੇ ਵਾਲੀ ਹਵਾਲਾਤ 'ਚ ਮੈਂ ਛੱਡ ਕੇ ਆਉਂਗਾ। ਜੇ ਨਾ ਛੱਡ ਕੇ ਆਇਆ ਤਾਂ ਪਿਓ ਦਾ ਪੁੱਤ ਨਹੀਂ, ਯਾਦ ਰੱਖੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।